ਆਹ ਤੇ ਟਰੈਕਟਰ ਟਰੈਕਟਰ ਰੇ।
ਸਭ ਤੋਂ ਅੱਗੇ ਪੰਜਾਬ ਦੀ ਉਹ ਝਾਕੀ ਸਾਡੇ ਉਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਚੋਰ ਦੀ ਬੱਚੇ ਹੋਏਗੀ ਤੇ ਰਸਤੇ ਦੇ ਵਿੱਚ ਸਾਡੀ ਗੁਜ਼ਾਰਿਸ਼ ਹੈ ਕਿ ਕੋਈ ਵੀ ਸੜਕ ਦੇ ਨਾਲ ਦੀ ਕਿਰਪਾ ਨੂੰ ਯਾਦ ਕਰਾਉਂਦੀ ਹੋਈ ਇਹ ਸੁੰਦਰ ਝਾਕੀ ਉਹਨਾਂ ਸ਼ਹੀਦਾਂ ਦੀ ਯਾਦ ਦਿਲਾਉਂਦੀ ਹੋਈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਬਾਬਾ ਖੜਕ ਸਿੰਘ ਜੀ, ਡਾਕਟਰ ਦੀਵਾਨ ਸਿੰਘ ਖਾਲਸਾ ਜੀ, ਲਾਲਾ ਹਰਦਿਆਲ ਜੀ। ਆ ਰਹੀ ਹੈ। ਦੂਸਰੀ ਝਾਕੀ ਇਸ ਦੇ ਨਾਲ ਹੀ ਪਿੱਛੇ ਪਿੱਛੇ ਚੱਲ ਰਹੀ ਹੈ। ਪੰਜਾਬ ਦੇਸ਼ ਦੇ ਲਈ ਕੁਰਬਾਨੀਆਂ, ਇਸ ਦੇਸ਼ ਦੀ ਆਜ਼ਾਦੀ ਦੇ ਲਈ ਦੇਣ ਵਾਲੇ ਬਹਾਦਰ ਯੋਧੇ ਸੀ। ਛੱਬੀ ਜਨਵਰੀ ਵਾਲੇ ਦਿਨ ਅਤੇ ਦਿੱਲੀ ਵਿਖੇ ਹੁੰਦੀਆਂ ਸੀ। ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਦੀ ਨਿਰਦੇਸ਼ਾਂ ਦੇ ਤਹਿਤ ਸਾਡੇ ਐਮਐਲਏ ਸ਼੍ਰੀ ਬਰਿੰਦਰ ਗੋਇਲ ਜੀ ਐਡਵੋਕੇਟ ਸਾਹਿਬ, ਉਹਨਾਂ ਦੇ ਯਤਨਾਂ ਦੇ ਸਦਕਾ
ਬਾਈਟ ਕਰ ਲਈ ਪਹਿਲਾਂ ਐਸਡੀਐਮ ਸਾਹਿਬ ਦੀ।
ਹਾਂਜੀ, ਪੱਤਰਕਾਰ ਸਾਹਿਬ।
ਉਹ ਉੱਥੇ ਖੜ ਜਾਓ,
ਰਿਫਰੈਸ਼ਮੈਂਟ ਬੰਦ ਕਰ ਦਿਓ ਜੀ।
ਉਹ ਦੇਖਦੇ ਨੇ, ਘੁੰਮਿਓ।
ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨੀ। ਅੱਜ
ਰਿੰਕੂ, ਕੱਟ ਮਾਰ ਦੇ ਕਰ, ਕੱਟ ਮਾਰ ਦੇ ਕਰ।
ਜਾਣ।
ਸਾਡੇ ਸਟੇਜ ਤੇ ਸੁਸ਼ੋਭਿਤ ਹਲਕਾ ਲਹਿਰਾ ਐਡਵੋਕੇਟ ਸਾਹਿਬ, ਮਾਨਯੋਗ ਐਸਡੀਐਮ ਸਾਹਿਬ, ਮੈਡਮ ਸੀਮਾ ਗੋਇਲ ਜੀ, ਸੁਪਤਨੀ ਸ਼੍ਰੀ ਬਰਿੰਦਰ ਗੋਇਲ ਜੀ ਐਡਵੋਕੇਟ ਹਲਕਾ ਐਮਐਲਏ, ਸਾਡੇ ਜੀਵਨ ਕੁਮਾਰ ਜੀ, ਜੋ ਕਿ ਸ਼ਹਿਰ ਦੀ ਅਗਲੀ ਝਾਕੀ ਜੋ ਤੁਸੀਂ ਦੇਖੀ ਸੀ ਉਹ ਸ਼ਹੀਦਾਂ ਨੂੰ ਸਮਰਪਿਤ ਸੀ। ਜਿਹੜੇ ਬੱਚੇ ਜਾਂ ਤੁਹਾਡੇ ਵਿੱਚੋਂ ਕੋਈ ਸੱਜਣ ਉੱਥੇ ਗਏ ਨੇ, ਉਹਨਾਂ ਨੇ ਦੇਖਿਆ ਕਿ ਜਲਿਆਂਵਾਲਾ ਬਾਗ ਉਸ ਚੀਜ਼ ਨੂੰ ਯਾਦ ਕਰਾ ਦਿੰਦਾ ਹੈ, ਉਹਨਾਂ ਸ਼ਹੀਦਾਂ ਦੀ ਯਾਦ ਦਿਲਾ ਦਿੰਦਾ ਹੈ। ਸ਼੍ਰੀ ਜਗਦੀਪ ਜੀ ਸਾਰੇ ਇਹਨਾਂ ਝਾਕੀਆਂ ਨੂੰ ਜੀ ਆਇਆਂ ਆਖਣ ਦੇ ਲਈ ਤੇ ਧੰਨਵਾਦ ਕਰਨ ਦੇ ਲਈ ਸਾਡੇ ਕਪਲੀਸ਼ ਸਟਾਈਲ ਜੀ, ਜੋ ਕਾਰਜਕਾਰੀ ਪ੍ਰਧਾਨ ਹਨ ਨਗਰ ਕੌਂਸਲ, ਸ਼੍ਰੀ ਕਪਲੀਸ਼ ਸਟਾਈਲ ਜੀ ਕਾਰਜਕਾਰੀ ਪ੍ਰਧਾਨ। ਛੱਬੀ ਜਨਵਰੀ ਦੇ ਤਹਿਤ ਜੋ ਇਹ ਝਾਕੀਆਂ ਦਿੱਲੀ ਵਿਖੇ ਪੇਸ਼ ਕਰੀ ਕਰਨ ਜਾ ਰਹੀਆਂ ਸੀ, ਪਿੰਡ ਦੇ ਵਿੱਚ ਤੁਹਾਡੇ ਰੂਬਰੂ ਕਰਨ ਲਈ ਪੰਜਾਬ ਸਰਕਾਰ
ਸੋਚ ਤੇ ਸਰਦਾਰ ਭਗਤ ਸਿੰਘ, ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ। ਬਹੁਤ ਬਹੁਤ।
ਸਾਡੀ ਆਵਾਜ਼ ਤਾਂ ਚੰਡੀਗੜ੍ਹ ਤੱਕ ਪਹੁੰਚਣੀ ਚਾਹੀਦੀ ਹੈ ਵੀ ਜਿਸ ਤਰ੍ਹਾਂ ਇਹ ਯਤਨ ਕੀਤਾ। ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ
ਥੋੜਾ ਘੱਟ ਸਵਾਦ ਆਇਆ, ਕਰ ਦੋ ਹੋਰ ਚੱਕੋ। ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ।
ਆਪਣੇ ਇਲਾਕੇ ਦੇ ਵਿੱਚ ਤਰੱਕੀ ਕਰਨ ਦੇ ਵਿੱਚ ਸਰਕਾਰ ਦੀਆਂ ਗ੍ਰਾਂਟਾਂ ਲਿਆ ਕੇ ਪੰਜਾਬ ਦਾ ਕਲਚਰ, ਪੰਜਾਬ ਦੇ ਉਹ ਮਹਾਨ
ਤੂੰ ਆ ਜਾ ਥਾਣੇ ਕੋਲੇ, ਥਾਣੇ ਕੋਲੇ। ਦੇਖਿਓ ਓਏ, ਕਿਹੜੇ ਪਿੰਡ ਲੱਗੇ।
ਕਿ ਸਾਡੇ ਲੋਕਾਂ ਨੂੰ ਇਸ ਤਰ੍ਹਾਂ ਗੋਲੀਆਂ ਦੇ ਨਾਲ
ਐ
ਤਿਆਰ ਕਰੀਏ ਨੇ ਵੀ ਝਾਕੀ ਕਿਉਂ ਉੱਥੇ ਦੀ ਕਰੀਆਂ ਹੋਈਆਂ ਲੁਧਿਆਣੇ।
ਨਾਲ ਲੱਗਦੀ ਆ ਨਾ ਮੋੜ ਤੇ ਨਾਲ ਲੱਗਦੇ ਪਿੱਛੋਂ।
ਨਾਲੇ ਜੇ ਮਾੜੀ ਬੈਕ ਹੋਊ, ਥੱਲੇ ਥੱਲੇ ਜਾਊ।
ਝਾਕੀਆਂ ਜਿਹੜੀਆਂ ਇੱਥੇ ਆਈਆਂ ਹੈਗੀਆਂ, ਕੀ ਕਹਿਣਾ ਚਾਹੋਗੇ? ਕਿਉਂਕਿ ਕੇਂਦਰ ਸਰਕਾਰ ਜਿੱਥੇ ਕਿ ਕੇਂਦਰ 'ਚ ਜਾਣਾ ਸੀ ਇਹਨੇ, ਤਾਂ ਉੱਥੋਂ ਇਹਨਾਂ ਨੇ ਨਹੀਂ ਲਈਆਂ, ਤਾਂ ਪੰਜਾਬ ਦੇ ਵਿੱਚ ਦਿਖਾਈ ਜਾ ਰਹੀ, ਹਰ ਹਲਕੇ 'ਚ ਪਹੁੰਚ ਗਈਆਂ, ਕਿਸ
ਦੇਖੋ, ਪੰਜਾਬ ਦਾ ਕਲਚਰ, ਪੰਜਾਬ ਦੇ ਆਜ਼ਾਦੀ ਦੇ ਵਿੱਚ ਪਾਏ ਯੋਗਦਾਨ ਨੂੰ ਦਿਖਾਉਂਦੇ ਹੋਏ ਸਾਡੇ ਸ਼ਹੀਦ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ, ਤੇ ਇਹ ਜਦੋਂ ਦਿੱਲੀ ਦੇ ਵਿੱਚ ਝਾਕੀਆਂ ਬਣਾਉਣ ਦਾ ਸਿਸਟਮ ਚੱਲਿਆ ਸੀ, ਹਰ ਸੂਬੇ ਦੀ ਆਪਦੇ ਆਪਦੇ ਕਲਚਰ ਨੂੰ ਉੱਥੇ ਦਿਖਾਉਣ ਦੀ ਗੱਲ ਸੀ, ਤੇ ਸਾਡੀਆਂ ਇਹ ਝਾਕੀਆਂ ਨੇ ਜਿਹੜੀਆਂ ਮਾਈ ਭਾਗੋ ਦੀ ਝਾਕੀ ਹੈ, ਜਿਨ੍ਹਾਂ ਦਾ ਬਹੁਤ ਵੱਡਾ ਇਤਿਹਾਸ ਹੈ। ਸਾਡੇ ਸ਼ਹੀਦ ਜਿਨ੍ਹਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਤੇਈ ਤੇਈ ਸਾਲ ਦੀ ਉਮਰ ਦੇ ਵਿੱਚ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀਆਂ ਦੇ ਫੰਦਿਆਂ ਤੇ ਚੜ੍ਹ ਗਏ। ਸੋ ਇਹ ਝਾਕੀਆਂ ਜਿਹੜੀਆਂ ਪੰਜਾਬ ਦੀਆਂ ਸੀ, ਇਹ ਲਾਲ ਕਿਲ੍ਹਾ ਦਿੱਲੀ ਵਿਖੇ ਆਜ਼ਾਦੀ ਦਿਵਸ ਅਤੇ ਗਣਤੰਤਰਤਾ ਦਿਵਸ ਤੇ ਉੱਥੇ ਦਿਖਾਈਆਂ ਜਾਂਦੀਆਂ ਸਨ, ਹਰ ਸਾਲ ਦਿਖਾਈਆਂ ਜਾਂਦੀਆਂ ਸਨ। ਪਰ ਇਸ ਸਾਲ ਮੈਂ ਕਹਿ ਸਕਦਾ ਬਦਕਿਸਮਤੀ ਨਾਲ ਕੇਂਦਰ ਦੀ ਸਰਕਾਰ ਨੇ ਸਿਰਫ ਰਾਜਨੀਤਿਕ ਕਾਰਨਾਂ ਕਰਕੇ ਇਹ ਝਾਕੀਆਂ ਉੱਥੇ ਦਿਖਾਉਣ ਦੀ ਇਜਾਜ਼ਤ ਨਹੀਂ ਦਿੱਤੀ। ਔਰ ਮੈਂ ਸਮਝਦਾ ਇਹ ਪੰਜਾਬ ਦਾ ਹੀ ਅਪਮਾਨ ਨਹੀਂ, ਪੰਜਾਬ ਦੇ ਹਰ ਵਸਨੀਕ ਦਾ ਅਪਮਾਨ, ਪੰਜਾਬ ਦੇ ਉਹਨਾਂ ਮਹਾਨ ਸ਼ਹੀਦਾਂ ਦਾ ਅਪਮਾਨ ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਫਾਂਸੀਆਂ ਤੇ ਝੂਲ ਗਏ। ਸੋ ਇਸ ਦਾ ਜੋ ਫੈਸਲਾ ਕੇਂਦਰ ਸਰਕਾਰ ਦਾ ਸੀ, ਉੱਥੇ ਕਰ ਤਾਂ ਕੁਝ ਨਹੀਂ ਸਕਦੇ ਸੀ, ਪਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਕਿ ਅਸੀਂ ਇਹ ਝਾਕੀਆਂ, ਕਿਉਂਕਿ ਸਾਡਾ ਪੰਜਾਬ ਦਾ ਵਿਰਸਾ ਇਹ, ਕਿ ਅਸੀਂ ਇਹ ਝਾਕੀਆਂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਲਿਜਾ ਕੇ ਲੋਕਾਂ ਨੂੰ ਦਿਖਾਈਏ, ਤਾਂ ਜੋ ਜਿਹੜੀਆਂ ਇਹ ਝਾਕੀਆਂ ਨੂੰ ਦੇਖਣ ਲਈ ਬਹੁਤ ਲੋਕ ਉੱਥੇ ਲਾਲ ਕਿਲ੍ਹਾ ਦਿੱਲੀ ਦੇ ਵਿੱਚ ਜਾਂਦੇ ਸੀ, ਉੱਥੇ ਵੜਨਾ ਨਹੀਂ ਮਿਲਦਾ ਸੀ, ਅਸੀਂ ਇਹ ਝਾਕੀਆਂ ਲੋਕਾਂ ਨੂੰ ਉਹਨਾਂ ਦੇ ਸ਼ਹਿਰਾਂ ਦੇ ਵਿੱਚ ਜਾ ਕੇ ਦਿਖਾਈਏ। ਤਾਂ ਉਸੇ ਕੜੀ ਦੇ ਤਹਿਤ ਇਹ ਝਾਕੀਆਂ ਅੱਜ ਲਹਿਰਾਗਾਗਾ ਦੇ ਵਿੱਚ ਪਹੁੰਚੀਆਂ ਨੇ। ਮੈਂ ਸਾਰੇ ਹਲਕੇ ਵੱਲੋਂ ਇਹਨਾਂ ਮਹਾਨ ਸ਼ਹੀਦਾਂ ਦੀਆਂ ਜਿਹੜੀਆਂ ਝਾਕੀਆਂ ਇੱਥੇ ਪਹੁੰਚੀਆਂ ਨੇ, ਮੈਂ ਇਹਨਾਂ ਦਾ ਸਵਾਗਤ ਵੀ ਕਰਦਾ। ਤੇ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਰੇ ਲੋਕ, ਸਾਰੇ ਇਲਾਕੇ ਦੇ ਲੋਕ ਇਹਨਾਂ ਦੇ ਪ੍ਰਤੀ ਆਪਣਾ ਸ਼ਰਧਾ ਤੇ ਸਨਮਾਨ ਪ੍ਰਗਟ ਕਰਨ ਦੇ ਲਈ ਇੱਥੇ ਆਏ ਹੋਏ ਹੈ।
ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਸੁਨੀਲ ਜਾਖੜ ਨੇ ਕਿਹਾ ਸੀਗਾ ਵੀ ਇਹਦੇ ਉੱਤੇ ਭਗਵੰਤ ਮਾਨ ਜੀ ਦੀ ਫੋਟੋ ਹੈ, ਪਰ ਇੱਥੇ ਕੋਈ ਫੋਟੋ ਨਜ਼ਰ ਨਹੀਂ ਆਈ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ?
ਉੱਥੇ ਸਾਰੇ ਹੀ ਝੂਠ ਹੈ, ਸਾਰੇ ਹੀ ਝੂਠ ਬੋਲੀ ਜਾਂਦੇ ਨੇ, ਉਹ ਕਿਸੇ ਗੱਲ ਦੀ ਸੱਚਾਈ ਨਹੀਂ ਹੈ, ਭਾਵੇਂ ਕਿਸੇ ਵਿਸ਼ੇ ਤੇ ਲਾ ਲਓ। ਅੱਜ ਝਾਕੀਆਂ ਦਿਖਾਈਆਂ ਜਾ ਰਹੀਆਂ ਨੇ, ਮੈਂ ਰਾਜਨੀਤੀ ਦੀ ਬਾਹਲੀ ਗੱਲ ਨਹੀਂ ਕਰਦਾ, ਉਹਨਾਂ ਨੂੰ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ ਹੁੰਦਾ, ਭਗਵੰਤ ਮਾਨ ਨਜ਼ਰ ਆਉਂਦਾ। ਕਿੱਥੇ ਭਗਵੰਤ ਮਾਨ ਦੀ ਫੋਟੋ? ਉਹਨਾਂ ਦੇ ਸੈਂਟਰ ਨੇ ਕਹਿਤਾ ਸੀ ਕਿਤੇ ਭਗਵੰਤ ਮਾਨ ਦੀ ਫੋਟੋ ਨਹੀਂ, ਉਹੀ ਰੌਲਾ ਪਾਈ ਜਾਂਦੇ ਆ। ਆ ਬੰਦੀ ਸਿੰਘਾਂ ਦੀ ਰਿਹਾਈ ਤੇ ਰੌਲਾ ਪਾਈ ਜਾਂਦੇ ਆ। ਉੱਥੇ ਇਹਨਾਂ ਨੂੰ ਰਿਜੈਕਟ ਕਰਨ ਵਾਲੇ ਛੇ ਬੰਦੇ ਭਾਰਤੀ ਜਨਤਾ ਪਾਰਟੀ ਦੇ ਬੰਦੇ ਸੀ। ਉਹ ਇਤਿਹਾਸ ਨੂੰ ਦੇਖਦੇ ਨਹੀਂ, ਸੱਚਾਈ ਨੂੰ ਦੇਖਦੇ ਨਹੀਂ। ਉਹਦਾ ਇੱਕੋ ਹੀ ਗੱਲ ਆ ਜੀ, ਜੇ ਤਾਂ ਕੋਈ ਚੰਗਾ ਕੰਮ ਕਰਦਾ ਤਾਂ ਤਾਂ ਕਹਿੰਦੇ ਨੇ ਜੀ ਇਹ ਮੋਦੀ ਸਾਹਿਬ ਕਰਦੇ ਨੇ, ਬੀਜੇਪੀ ਕਰਦੀ ਹੈ। ਜੇ ਕੋਈ ਮਾੜਾ ਕੰਮ ਹੈ ਤਾਂ ਜੀ ਇਹ ਭਗਵੰਤ ਮਾਨ ਕਰਦਾ। ਹੁਣ ਦੱਸ ਦਿਓ ਕਿੱਥੇ ਨੇ ਫੋਟੋਆਂ, ਉਹ ਕਿਤੇ ਫੋਟੋ ਲਾਹੀ ਹੋਵੇ ਉਹ ਦੱਸ ਦਿਓ। ਇਸੇ ਲਈ ਇਹ ਸਾਰੇ ਪੰਜਾਬ ਨੂੰ ਦਿਖਾਉਣ ਦੀ ਗੱਲ ਕੀਤੀ ਹੈ। ਔਰ ਮੈਂ ਸਮਝਦਾ ਬਹੁਤ ਵਧੀਆ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਕਿ ਅਸੀਂ ਜੋ ਲੋਕ ਨਹੀਂ ਦੇਖ ਸਕਦੇ ਸੀ, ਅਸੀਂ ਉਹਨਾਂ ਨੂੰ ਜਾ ਕੇ ਉੱਥੇ ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ ਸਾਡਾ ਸਾਰਾ ਪ੍ਰਸ਼ਾਸਨ ਖੜ੍ਹਿਆ ਅਤੇ ਅਸੀਂ ਸਾਰੇ ਇਸ ਚੀਜ਼ ਨੂੰ ਦਿਖਾ ਵੀ ਰਹੇ ਹਾਂ। ਅਤੇ ਮੈਂ ਸਮਝਦਾ ਭਗਵੰਤ ਮਾਨ ਜੀ ਦਾ ਫੈਸਲਾ ਬਹੁਤ ਵਧੀਆ ਫੈਸਲਾ ਹੈ।
ਸਰ, ਜਿਹੜੀਆਂ ਅੱਜ ਝਾਕੀਆਂ ਪਹੁੰਚੀਆਂ, ਕਿੰਨੇ ਕੁ ਜਿਹੜੀ ਹੈ ਮੁਸ਼ੱਕਤ ਕਰਨੀ ਪਈ, ਕਿਉਂਕਿ ਇਹ ਵੱਡੀਆਂ ਟਰਾਲੀਆਂ ਦੇ ਵਿੱਚ ਆਈ ਹੈ, ਵੱਡਾ ਸਾਧਨ ਹੈ ਤੇ ਟ੍ਰੈਫਿਕ ਦੀ ਵੀ ਬੜੀ ਸਮੱਸਿਆ ਆਈ ਹੈ, ਕਿਸ ਤਰ੍ਹਾਂ ਦੇ ਹੱਲ ਜਿਹੜੇ ਕੀਤੇ ਗਏ ਨੇ ਸ਼ਹਿਰ ਦੇ ਵਿੱਚ?
ਦੇਖੋ, ਕੋਈ ਚੀਜ਼ ਵੀ ਜੀ ਜੇ ਆਪਾਂ ਮਨ 'ਚ ਧਾਰ ਲਈਏ ਮੁਸ਼ਕਲ ਨਹੀਂ ਹੁੰਦੀ। ਠੀਕ ਹੈ, ਇਹਨਾਂ ਦੀ ਜਿਹੜੀ ਹਾਈਟ ਹੈ, ਵਿਡਥ ਹੈ ਅਤੇ ਲੈਂਥ ਹੈ, ਕਾਫੀ ਹੈ। ਤੀਹ ਬਾਈ ਸੋਲਾਂ ਬਾਈ ਚੌਦਾਂ ਦੇ ਜਿਹੜੇ ਨੇ ਪਲੇਟਫਾਰਮ ਜਿਨ੍ਹਾਂ 'ਤੇ ਇਹਨਾਂ ਨੂੰ ਤਿਆਰ ਕੀਤਾ ਗਿਆ। ਤੋ ਬਟ ਅਸੀਂ ਜਿੱਥੇ ਜਿੱਥੇ ਰਿਸਟ੍ਰਿਕਸ਼ਨਾਂ ਸੀਗੀਆਂ, ਤੁਸੀਂ ਦੇਖਿਆ ਆਪਣਾ ਆਹ ਸੁਨਾਮ ਰੋਡ ਤੋਂ ਲੈ ਕੇ ਇੱਧਰ ਤੱਕ ਸਾਰਾ, ਜਿੱਥੇ ਕਿਤੇ ਟਰੀਜ਼ ਅੜਦੇ ਸੀਗੇ ਅਸੀਂ ਟਰੀਜ਼ ਦੀ ਪ੍ਰੂਨਿੰਗ ਕਰਵਾ ਦਿੱਤੀ ਹੈਗੀ ਹੈ। ਜਿੱਥੇ ਬਿਜਲੀ ਦੀਆਂ ਤਾਰਾਂ ਸੀਗੀਆਂ, ਕੋਈ ਸਾਨੂੰ ਲੱਗਦਾ ਸੀ ਕਿ ਸ਼ਾਇਦ ਇਹ ਅੜਿੱਕਾ ਨਾ ਉਹ ਕਰਨ, ਤਾਂ ਅਸੀਂ ਉਹ ਵੀ ਉਹਨਾਂ ਨੂੰ ਜਿਹੜਾ ਅਰੇਂਜ ਕਰਵਾ ਦਿੱਤਾ ਹੈਗਾ। ਤੋ it's a smooth ਜਿਹੜੀ ਇਹਨਾਂ ਦੀ ਮੂਵਮੈਂਟ ਹੈ ਅਤੇ ਬੜੇ ਸ਼ਰਧਾ ਦੇ ਨਾਲ ਅਤੇ ਬੜੇ ਵਧੀਆ ਭਾਵਨਾ ਦੇ ਨਾਲ ਦੇਖੋ ਕਿੰਨੇ ਲੋਕ ਆਏ ਨੇ, ਸਕੂਲਾਂ ਦੇ ਬੱਚੇ ਵੀ ਆਏ ਨੇ, ਬਹੁਤ ਸਾਰੀ ਪਬਲਿਕ ਆਈ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਲੋਕਲ ਪਬਲਿਕ ਹੈ, ਉਹ ਬੜੇ ਸ਼ਰ ਭਾਵਨਾ ਦੇ ਨਾਲ ਦਰਸ਼ਨ ਕਰ ਰਹੇ ਨੇ ਅਤੇ ਭਾਵਨਾ ਦੇ ਨਾਲ ਇਹਨਾਂ ਨੂੰ ਦੇਖ ਰਹੇ ਨੇ, ਆਪਣਾ ਵਿਰਸਾ ਵੀ ਦੇਖ ਰਹੇ ਨੇ, ਆਪਣੇ ਜਿਹੜਾ ਆਜ਼ਾਦੀ ਨਾਲ ਰਿਲੇਟਡ ਆਪਣੇ ਜਿੰਨੇ ਵੀ ਯੋਧੇ ਸੀਗੇ ਆਪਣੇ ਇਤਿਹਾਸ ਬਾਰੇ ਉਹ ਵੀ ਜਾਣਕਾਰੀ ਪ੍ਰਾਪਤ ਕਰ ਰਹੇ ਨੇ ਅਤੇ ਆਪਣੇ ਕਲਚਰ ਬਾਰੇ ਅਤੇ ਆਪਣੀ ਜਿਵੇਂ ਨਾਰੀ ਸ਼ਕਤੀ ਹੈ, ਮਾਈ ਭਾਗੋ ਦੇ ਰਾਹੀਂ ਡਿਪਿਕਟ ਕੀਤਾ ਗਿਆ ਇਹਦੇ 'ਚ ਨਾਰੀ ਸ਼ਕਤੀ ਨੂੰ, ਉਹ ਵੀ ਸਾਰਾ ਆਪਣਾ ਉਹਦੇ ਤੋਂ ਰੂਬਰੂ ਲੋਕ ਹੋ ਰਹੇ ਨੇ ਅਤੇ ਪੀਪਲ are very happy ਜੀ, ਪੀਪਲ are very.
ਕਿੰਨਾ ਕੁ ਸਮਾਂ ਸਰ ਇੱਥੇ ਰੱਖਿਆ ਜਾਵੇਗਾ ਇਹਨਾਂ ਨੂੰ?
ਬਸ ਇੱਕ ਘੰਟਾ ਜੀ, ਇੱਕ ਘੰਟਾ ਸ਼ਡਿਊਲ ਦੇ ਮੁਤਾਬਕ ਜੋ ਆਪਣਾ ਡੀ ਸਾਹਿਬ ਦੇ ਦਫ਼ਤਰ ਤੋਂ ਸਾਨੂੰ ਸ਼ਡਿਊਲ ਆਇਆ ਉਹਦੇ ਮੁਤਾਬਕ ਇੱਕ ਘੰਟਾ ਜੀ।
ਇੱਕ ਘੰਟਾ।
ਜੀ, thank you.
ਤੁਹਾਡਾ ਕੀ ਨਾਮ ਹੈ ਬੇਟਾ?
ਪਾਇਲ ਸਰ।
ਪਹਿਲ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਝਾਕੀਆਂ ਆਈਆਂ ਹੈਗੀਆਂ, ਕਿਸ ਤਰ੍ਹਾਂ ਦੇਖ ਰਹੇ ਹੋ ਲਹਿਰੇ 'ਚ ਪਹੁੰਚੀਆਂ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸੀ ਐਮ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਲਹਿਰੇ ਦੇ ਵਿੱਚ, ਜਿੱਥੇ ਅਸੀਂ ਉਮੀਦ ਵੀ ਨਹੀਂ ਕਰ ਸਕਦੇ ਕਿ ਇਸ ਤਰ੍ਹਾਂ ਦੀਆਂ ਝਾਕੀਆਂ ਦਿਖਾਈਆਂ ਜਾਣਗੀਆਂ, ਉਸ ਹਲਕੇ ਦੇ ਵਿੱਚ ਸਾਨੂੰ ਝਾਕੀਆਂ ਦਿਖਾਈਆਂ ਨੇ। ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਇਨਫੈਕਟ ਜੋ ਚੀਜ਼ਾਂ ਅਸੀਂ ਭੁੱਲ ਜਾਂਦੇ ਹਾਂ, ਸਾਡੇ ਸ਼ਹੀਦਾਂ ਨੂੰ ਅਸੀਂ ਭੁੱਲ ਜਾਂਦੇ ਹਾਂ, ਜਿਨ੍ਹਾਂ ਕਰਕੇ ਅੱਜ ਸਾਨੂੰ ਆਜ਼ਾਦੀ ਮਿਲ ਰਹੀ ਹੈ, ਅਸੀਂ ਫਰੀਡਮ ਦੇ ਨਾਲ ਘੁੰਮ ਫਿਰ ਸਕਦੇ ਹਾਂ, ਆਪਣੀ ਆਜ਼ਾਦੀ ਦੇ ਨਾਲ ਕਿਤੇ ਵੀ ਆ ਜਾ ਸਕਦੇ ਆਂਗੇ, ਤਾਂ ਉਹਨਾਂ ਨੂੰ ਯਾਦ ਰੱਖਣ ਦੇ ਲਈ ਇਹ ਝਾਕੀਆਂ ਸਭ ਤੋਂ ਵਧੀਆ ਚੀਜ਼ ਹੈ, ਇਹ ਸ਼ਾਇਦ ਮੈਂ ਸੋਚਦੀ ਹਾਂ ਇਸ ਤਰ੍ਹਾਂ।
ਕੀ ਕੁਝ ਦੇਖਿਆ ਇਹਦੇ ਵਿੱਚ, ਜਿਸ ਤਰ੍ਹਾਂ ਭਗਤ ਸਿੰਘ ਦੀ ਤਸਵੀਰ ਹੈਗੀ ਆ, ਮਾਈ ਭਾਗੋ ਦੀ ਤਸਵੀਰ ਹੈ, ਕੀ ਜਜ਼ਬਾ ਕੀ ਹੁੰਦਾ ਹੈ?
ਹਾਂਜੀ।
ਕਿਉਂਕਿ ਬੱਚਿਆਂ ਦੇ ਵਿੱਚ, ਨੌਜਵਾਨਾਂ 'ਚ ਬਹੁਤ ਖੁਸ਼ੀ ਦਾ ਮਾਹੌਲ ਹੁੰਦਾ ਵੀ ਇਹ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਇਹ ਝਾਕੀਆਂ ਅੱਜ ਸਾਨੂੰ ਦਿਖਾਈਆਂ ਗਈਆਂ ਨੇ, ਇਸ ਦੇ ਨਾਲ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ, ਇਹ ਝਾਕੀਆਂ ਸਾਨੂੰ ਭੁੱਲਣ ਨਹੀਂ ਦਿੰਦੀਆਂ, ਸਾਨੂੰ ਉਹ ਯਾਦ ਰੱਖ ਦਿੰਦੀਆਂ ਨੇ ਕਿ ਸਾਡਾ ਸੱਭਿਆਚਾਰ ਕਿਸ ਤਰ੍ਹਾਂ ਦਾ ਹੈ ਅਤੇ ਅੱਜ ਅਸੀਂ ਕਿਸ ਵੱਲ ਮੁੜ ਰਹੇ ਹਾਂ। ਤਾਂ ਸਾਨੂੰ ਅੱਜ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਰੱਖ ਕੇ ਉਸੇ ਉਸੇ ਜਜ਼ਬੇ ਦੇ ਨਾਲ, ਬਲਕਿ ਉਸੇ ਸਾਨੂੰ ਪ੍ਰਾਊਡ ਫੀਲ ਕਰਨਾ ਚਾਹੀਦਾ ਉਹਨਾਂ 'ਤੇ ਕਿ ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦ ਹਾਂ।
ਕੀ ਨਾਮ ਹੈ ਜੀ?
ਯਤਿਕਾ।
ਅਹ ਕੀ ਕਹਿਣਾ ਚਾਹੋਗੇ, ਅੱਜ ਜਿਹੜੀਆਂ ਝਾਕੀਆਂ ਪਹੁੰਚੀਆਂ, ਜਿਹੜੀਆਂ ਕਿ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਨੂੰ ਦਿਖਾਈਆਂ ਜਾਂਦੀਆਂ ਨੇ, ਉਹ ਅੱਜ ਆਪਣੇ ਸ਼ਹਿਰ 'ਚ ਆਈਆਂ, ਕਿੰਨੀ ਕੁ ਖੁਸ਼ੀ ਹੈ ਤੇ ਕੀ ਕੁਝ ਇਹਦੇ ਵਿੱਚ ਦੇਖਿਆ?
ਜੀ, ਸਾਨੂੰ ਬਹੁਤ ਖੁਸ਼ੀ ਹੈਗੀ ਕਿਉਂਕਿ ਇਹ ਲਹਿਰੇ ਵਿੱਚ ਪਹਿਲੀ ਵਾਰ ਆਈ ਹੈ ਕੋਈ ਝੱਕੀ ਝਾਕੀ ਛੱਬੀ ਜਨਵਰੀ 'ਤੇ। ਕਿਤੇ ਪਹਿਲਾਂ ਦਿੱਲੀ ਦਿੱਲੀ ਜਾਣ ਪੈਂਦਾ ਸੀਗਾ, ਲੇਕਿਨ ਫਿਰ ਵੀ ਸਾਨੂੰ ਹੁਣ ਲਹਿਰੇ ਗਾਗੇ ਵਿੱਚ ਵੀ ਦਿਖਾਈ ਜਾ ਰਹੀਆਂ ਨੇ। ਲਹਿਰੇ ਗਾਗੇ ਵਿੱਚ ਵੀ ਦਿਖਾਈ ਜਾ ਰਹੀਆਂ ਨੇਗੀਆਂ। ਇਹ ਝਾਕੀਆਂ ਦੇਖ ਕੇ ਸਾਡੇ ਮਨ ਨੂੰ ਬਹੁਤ ਖੁਸ਼ੀ ਹੋਈ। ਜਦ ਕਿ ਪਹਿਲਾਂ ਲੋਕ ਦਿੱਲੀ ਵਿੱਚ ਜਾਂਦੇ ਸਨ, ਪਰ ਫਿਰ ਵੀ ਉਹਨਾਂ ਨੂੰ ਹੁਣ ਉਰੇ ਆ ਕੇ ਵੀ ਉਹਨਾਂ ਨੂੰ ਝਾਕੀਆਂ ਦੇਖਣ ਨੂੰ, ਇਸ ਲਈ ਅਸੀਂ ਬਹੁਤ ਖੁਸ਼ ਆਂਗੇ।